ਜਦੋਂ ਸਰਸੇ ਵਾਲੇ ਦਾ ਕਾਂਡ ਹੋਇਆ, ਪੰਚਕੂਲੇ ਦੇ ਵਿੱਚ ਅੱਗਾਂ ਲਾਈਆਂ ਗਈਆਂ ਔਰ ਬਹੁਤ ਵੱਡਾ ਕਾਂਡ ਜਦੋਂ ਹੋਇਆ, ਉਹਦੇ ਅਪਰਾਧ ਸਿੱਧ ਹੋ ਚੁੱਕੇ ਨੇ, ਉਹ ਸਜ਼ਾ ਯਾਫਤਾ, ਉਹ ਇੱਕ ਕਲੰਕ ਹੈ ਸਮਾਜ ਦੇ ਉੱਤੇ, ਇੱਕ ਕਲੰਕ, ਇੱਕ ਮਤਲਬ ਇੱਕ ਕਲੰਕ ਹੈ ਉਹ ਸਮਾਜ ਦੇ ਉੱਤੇ, ਔਰਤਾਂ ਦੇ ਉੱਤੇ, ਵਿਅਕਤੀਆਂ ਦੇ ਉੱਤੇ ਜਿਹੜੇ ਉਹਨੇ ਜ਼ੁਲਮ ਕੀਤੇ ਨੇ। ਤੇ ਉਸ ਨੂੰ ਹਰ ਮਹੀਨੇ ਉਹਨੂੰ ਉਹਨਾਂ ਨੇ ਹਿੰਦੁਸਤਾਨ ਦਾ ਫਸਟ ਨਾਗਰਿਕ ਬਣਾਇਆ ਹੋਇਆ, ਸਰਸੇ ਵਾਲੇ ਨੂੰ ਪਹਿਲਾ ਸਿਟੀਜ਼ਨ ਬਣਾਇਆ ਹੋਇਆ ਹੈ। ਤੇ ਜਿਹੜੇ ਦੇਸ਼ ਲਈ ਏਡੀਆਂ ਵੱਡੀਆਂ ਕੁਰਬਾਨੀਆਂ ਕਰ ਰਹੇ ਨੇ, ਲੋਕਤੰਤਰ ਵਿੱਚ ਰਹਿ ਰਹੇ ਨੇ। ਇੱਕ ਬਿਆਨ ਆਇਆ ਹੈ ਵੀ ਭਾਈ ਅਮ੍ਰਿਤਪਾਲ ਸਿੰਘ ਜੀ ਦਾ ਜਿਹੜਾ ਇੱਕ ਬਿਆਨ ਹੈ, ਇੱਕ ਸੰਸਦ ਦਿੱਤਾ ਗਿਆ, ਪੰਜ ਦਰਿਆਵਾਂ ਦੀ ਨੂੰ ਅੱਗ ਲਾ ਦੇਗਾ। ਪਾਣੀ ਨੂੰ ਅੱਗ ਕੌਣ ਲਾ ਸਕਦਾ ਹੈ? ਜਿਹਦੇ ਵਿੱਚ ਸੱਚ ਹੈ, ਜਿਹਦੇ ਵਿੱਚ ਗੈਰਤ ਹੈ, ਜਿਹਦੇ 'ਚ ਅਣਖ ਹੈ, ਜਿਹੜਾ ਪੰਜਾਬ ਲਈ ਖੜਾ ਹੈ, ਉਹ ਪੰਜ ਦਰਿਆਵਾਂ ਨੂੰ ਉਹਨੇ ਅੱਗ ਲਾਉਣੀ ਹੈ, ਕਰਪਸ਼ਨ ਨੂੰ ਉਹਨੇ ਅੱਗ ਲਾਉਣੀ ਹੈ, ਨਸ਼ੇ ਦੇ ਵਪਾਰੀਆਂ ਨੂੰ ਉਹਨੇ ਅੱਗ ਲਾਉਣੀ ਹੈ, ਗਲਤ ਸਰਕਾਰਾਂ ਨੂੰ ਉਹਨੇ ਅੱਗ ਲਾਉਣੀ ਹੈ, ਗਲਤ ਸਿਸਟਮ ਨੂੰ। ਉਸ ਨੇ ਲੋਕਾਂ ਨੂੰ ਅੱਗ ਨਹੀਂ ਲਾਉਣੀ। ਤੇ ਪੰਜ ਦਰਿਆਵਾਂ ਦੀ ਜਿਹੜੀ ਹੱਕ ਸੱਚ, ਜਿਹੜੀ ਪੰਜਾਬ ਦੀ ਗਵਰਨਮੈਂਟ ਹੈ, ਉਹਨੇ ਸੱਚਾਈ ਐਕਸੈਪਟ ਕਰ ਲਈ ਆ ਭਾਈ ਅੰਮ੍ਰਿਤਸਰ ਦੀ। ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਤਾਕਤ ਨੂੰ ਉਹਨਾਂ ਨੇ ਮਹਿਸੂਸ ਕਰ ਲਿਆ। ਜੇ ਤੁਸੀਂ ਹੁਣ ਇਹ ਸੋਚੋ ਵੀ ਜੇ ਇੱਕ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜਾ ਬਿਆਨ ਹੈ ਉਹ ਪੰਜ ਦਰਿਆਵਾਂ ਨੂੰ ਅੱਗ ਲੱਗ ਸਕਦਾ ਹੈ, ਤੇ ਪੰਜਾਬ ਦੇ ਨੌਜਵਾਨਾਂ ਦੇ ਇਹ ਕਿੰਨੇ ਅਮ੍ਰਿਤਪਾਲ ਨੇ, ਉਹ ਕੀ ਕਰ ਦੇਗਾ? ਇਹ ਡਰ ਨੂੰ ਮਹਿਸੂਸ ਕਰੋ।